ਜੀ, ਅੱਜ ਸਾਡੇ ਕੋਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਇੱਥੇ ਇੱਕ ਨਜਾਇਜ਼ ਇੱਕ ਇਲੀਗਲ ਜਿਹੜੀ ਹੈਗੀ ਕੰਸਟਰਕਸ਼ਨ ਹੈਗੀ ਤੇ ਉਹਦੀ ਅੱਜ ਡਿਮੋਲੀਸ਼ਨ ਹੋਣੀ ਹੈ, ਤੇ ਉਹਦੇ ਵਾਸਤੇ ਇੱਕ ਸਿਕਿਉਰਿਟੀ ਪ੍ਰਬੰਧਾਂ ਵਾਸਤੇ ਸਾਡੇ ਕੋਲ ਇਨਪੁਟਸ ਆਈਆਂ ਸੀਗੀਆਂ ਤੇ ਅਸੀਂ ਉਹਦੇ ਅ, ਤਹਿਤ ਹੀ ਅੱਜ ਇੱਥੇ ਆਏ ਨੇ। ਅ, ਪੂਰਾ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਅੱਜ ਇੱਥੇ ਆਏ ਨੇ। ਔਰ ਇਹ ਜਿਹੜਾ ਬੰਦਾ ਹੈ, ਇਹ ਕ੍ਰਿਸ਼ਨ ਕੁਮਾਰ ਏਲੀਅਸ ਕ੍ਰਿਸ਼ੀ ਹੈ, ਵਾਸੀ ਸੰਗਤਪੁਰਾ। ਔਰ ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਤੇ ਪੁਰਾਣੇ ਨੌਂ ਐਨਡੀਪੀਐਸ ਦੇ ਪਰਚੇ ਨੇ ਤੇ ਇਹ ਸਾਦਿਕ ਥਾਣੇ, ਗੁਰੂ ਹਰਸਹਾਏ ਥਾਣੇ 'ਚ ਇਹਦੇ ਇਹ ਤੇ ਪੁਰਾਣੇ ਐਨਡੀਪੀਐਸ ਦੇ ਪਰਚੇ ਨੇ ਤੇ ਬੀਡੀਪੀਓ ਸਾਹਿਬ ਵੀ ਸਾਡੇ ਨਾਲ ਹੀ ਨੇ। ਔਰ ਇੱਥੇ ਇੱਕ ਪ੍ਰੋਪਰ ਪੰਚਾਇਤ ਦਾ ਮਤਾ ਇਹ ਇੱਥੋਂ ਪਵਾਇਆ ਗਿਆ ਹੈ ਤੇ ਬੀਡੀਪੀਓ ਸਾਹਿਬ ਦੀ ਪ੍ਰੋਪਰ ਕਾਨੂੰਨੀ ਕਾਰਵਾਈ ਔਰ ਪਿੱਛੇ ਇਹਨੂੰ ਪ੍ਰੋਪਰ ਨੋਟਿਸਸ ਦਿੱਤੇ ਗਏ ਨੇ ਪ੍ਰਾਪਰਟੀ ਵੇਕੇਟ ਕਰਨ ਤੋਂ ਨੂੰ ਲੈ ਕੇ, ਔਰ ਉਹ ਪੂਰੀ ਕਾਨੂੰਨੀ ਕਾਰਵਾਈ ਦੀ ਪਾਲਣਾ ਕਰਦੇ ਹੋਏ ਅੱਜ ਫਿਰ ਫਾਈਨਲੀ ਇਹ ਇੱਕ ਜਿਹੜਾ ਇਲੀਗਲ ਕੰਸਟਰਕਸ਼ਨ ਹੈ, ਉਹਦੀ ਡਿਮੋਲੀਸ਼ਨ ਅੱਜ ਹੋ ਰਹੀ ਹੈ। ਇਸੀ ਚੀਜ਼ ਅ, ਇਸੀ ਇੱਕ ਲੜੀ ਦੇ ਤਹਿਤ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਫਰੀਦਕੋਟ ਪੁਲਿਸ ਨੇ ਇੱਕ ਮਾਰਚ, ਜਬ ਸੇ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ, ਉਸ ਦਿਨ ਤੋਂ ਲੈ ਕੇ ਮਾਰਚ ਪਹਿਲੀ ਮਾਰਚ ਤੋਂ ਲੈ ਕੇ ਹਲੇ ਤੱਕ ਪੰਜ ਸੌ ਚੁਹੱਤਰ ਪਰਚੇ ਸਾਡੇ ਵੱਲੋਂ ਦਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ ਅੱਠ ਸੌ ਵੀਹ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ। ਇਹਦੇ ਨਾਲ ਨਾਲ ਹੀ ਚੌਵੀ ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋਈ ਹੈ, ਛੇ ਕਿਲੋ ਤੋਂ ਵੱਧ ਅਫੀਮ ਦੀ ਰਿਕਵਰੀ ਹੈ, ਤਾਂ ਉੱਨੀ ਕੁਇੰਟਲ ਪੋਪੀ ਹਸਕ ਦੀ ਰਿਕਵਰੀ ਹੈ ਤੇ ਸੱਤ ਲੱਖ ਨੱਬੇ ਹਜ਼ਾਰ ਦੀ ਡਰੱਗ ਮਨੀ ਵੀ ਇਹਦੇ ਨਾਲ ਨਾਲ ਰਿਕਵਰ ਹੋਈ ਹੈ। ਵੈਰੀ ਇੰਪੋਰਟੈਂਟਲੀ, ਨਸ਼ਾ ਤਸਕਰਾਂ ਦੀ ਜਿਹੜੀ ਇਹ ਕੰਪੀਟੈਂਟ ਅਥਾਰਟੀ ਵੱਲੋਂ ਪ੍ਰਾਪਰਟੀ ਦੀ ਫਰੀਜ਼ਿੰਗ ਹੁੰਦੀ ਹੈ, ਉਹ ਸੱਤ ਕਰੋੜ ਤੋਂ ਵੱਧ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੈਲਿਊਏਸ਼ਨ ਦੀ ਫਰੀਜ਼ਿੰਗ ਆਲਰੇਡੀ ਹੋ ਚੁੱਕੀ ਹੈ ਤੇ ਇਤਨੇ ਹੀ ਅਮਾਉਂਟ ਦੀ ਸਾਡੀ ਜਿਹੜੀ ਆਈਡੈਂਟੀਫਾਈਡ ਪ੍ਰਾਪਰਟੀਆਂ ਨੇ, ਉਹ ਇਨ ਦਾ ਪਾਈਪਲਾਈਨ ਨੇ ਔਰ ਉਹਨਾਂ ਨੂੰ ਵੀ ਅਸੀਂ ਪ੍ਰੋਪਰ ਚੈਨਲ ਯੂਜ਼ ਕਰਦੇ ਹੋਏ ਅੱਗੇ ਅਸੀਂ ਫਰੀਜ਼ ਕਰਾਵਾਂਗੇ।
ਇਸ ਨੌਜਵਾਨ ਤੇ ਕਿੰਨੇ ਪਹਿਲਾਂ ਪਰਚੇ ਹੈਗੇ ਜੀ?
ਜੀ, ਜਿਵੇਂ ਮੈਂ ਦੱਸਿਆ ਤੁਹਾਨੂੰ, ਇਹ ਤੇ ਨੌਂ ਪਰਚੇ ਹੈ। ਇਹ ਸਾਰੇ ਹੀ ਪਰਚੇ ਐਨਡੀਪੀਐਸ ਦੇ ਨੇ। ਇਹ ਥਾਣਾ ਸਾਦਿਕ ਤੇ ਥਾਣਾ ਗੁਰੂ ਹਰਸਹਾਏ ਚ ਇਹਦੇ ਪਰਚੇ ਹੈ।
ਇਹ ਹੁਣ ਜਮਾ।
ਇਸ ਸੰਬੰਧ 'ਚ ਸਾਨੂੰ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ। ਉਸ ਸੰਬੰਧੀ ਵੀ ਨਜਾਇਜ਼ ਕਬਜ਼ਾ ਹੈਗਾ, ਉਹਦੇ ਸੰਬੰਧ 'ਚ ਅਸੀਂ ਪਹਿਲੇ ਨੋਟਿਸ ਦਿੱਤਾ ਸੀ। ਨੋਟਿਸ ਦੇਣ ਤੋਂ ਬਾਅਦ ਜਦੋਂ ਉਹਨਾਂ ਨੇ ਨਹੀਂ ਆਪਦਾ ਨਜਾਇਜ਼ ਕਬਜ਼ਾ ਹਟਾਇਆ, ਫਿਰ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਬੁਲਾਉਣ ਲੱਗ ਕੇ ਤੇ ਕਾਰਵਾਈ ਕਰਨੀ ਪਈ। ਉਸ ਸੰਬੰਧ 'ਚ ਕਾਰਵਾਈ ਕੀਤੀ ਹੈ। Thank you.
ਇਹ ਕਾਰਵਾਈ ਜਿ- ਜਿਸ ਤਰ੍ਹਾਂ ਇਹਦੇ ਹਾਲਾਤ ਹੈ ਮੁੰਡੇ ਦੇ, ਕਿਉਂਕਿ ਇਹਦੇ ਤੇ ਪਹਿਲਾਂ ਅੱਠ ਨੌਂ ਪਰਚੇ ਹੈ, ਤਾਂ ਇਹ ਸੁਧਰਿਆ ਹੀ ਨਹੀਂ। ਪਿੰਡ ਵਾਲਿਆਂ ਨੇ ਵੀ ਬਹੁਤ ਸਮਝਾਇਆ ਤਾਂ ਬਾਕੀ ਪ੍ਰਸ਼ਾਸਨ ਨੇ ਵੀ ਆਪਦੀ ਕੋਸ਼ਿਸ਼ ਕੀਤੀ ਤਾਂ ਨਹੀਂ ਬਾਜ ਆਇਆ। ਤਾਂ ਇਹ ਵੇਖੋ, ਇਹ ਕਾਰਵਾਈ ਕਰਨ ਦਾ ਹੱਕ ਬਣਦਾ ਇਹਨਾਂ ਇਸ ਤਰ੍ਹਾਂ ਦੇ ਬੰਦਿਆਂ ਤੇ, ਜਿਹੜਾ ਕੋਈ ਸਮਾਜ ਦਾ ਮਾਹੌਲ ਵਿਗਾੜਦਾ, ਹਾਲਾਤ ਮਾੜੇ ਬਣਾਉਂਦਾ। ਕਿਸੇ ਦੇ ਬੱਚੇ ਵੇਖੋ, ਨੌਜਵਾਨ ਕਿਸ ਤਰ੍ਹਾਂ ਕੀ ਹਾਲਾਤ ਹੋਏ ਆ, ਕਈਆਂ ਦੇ ਇਕੱਲੇ ਇਕੱਲੇ ਸੀ ਵਿਚਾਰਿਆਂ ਦੇ, ਮਰ ਚੁੱਕੇ ਆ ਇਹਨਾਂ ਨਸ਼ਿਆਂ ਦੇ ਵਿੱਚ ਆ ਕੇ ਪੀੜਤਾ ਚ ਜੋ ਮਾਂ ਪਿਓ ਨਾਲ ਮਰਿਆ ਬਰਾਬਰਾਂ ਨਚਾਉਂਦੇ ਆ। ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ, ਬਿਲਕੁਲ ਹੋਣੀਆਂ ਚਾਹੀਦੀਆਂ। ਕੋਈ ਵੀ ਗਲਤ ਕੰਮ ਕਰਦਾ, ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।